ਕੀ ਨਾਮ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ।
ਕੀ ਗੱਲਬਾਤ ਹੋਈ ਅੱਜ ਹਸਪੀਟਲ 'ਚ ਐਡਮਿਟ ਹੋਏ ਨੇ?
ਐਡਮਿਟ ਇਸ ਰਿਗਾਰਡਿੰਗ ਹੋਇਆ ਜੀ, ਮੇਰੇ ਮਗਰ ਪੰਜ ਸੱਤ ਮੁੰਡੇ ਸੀਗੇ ਜੀ, ਜਿਨ੍ਹਾਂ ਦਾ ਵਿੱਚ ਲਾਡੀ ਚੀਮਾ ਸੀਗਾ, ਇੱਕ ਮੁੰਡਾ ਧੰਮਾ ਸੀਗਾ, ਬਾਕੀ ਅਣਪਛਾਤੇ ਮੁੰਡੇ ਸੀਗੇ।
ਗੱਲਬਾਤ ਕੀ ਤੁਹਾਨੂੰ ਛਾਲ ਮਾਰਨੀ ਪੈ ਗਈ?
ਗੱਲਬਾਤ ਛਾਲ ਮਾਰਨੀ ਇਹ ਪੈ ਗਈ ਸੀਗੀ, ਮੈਨੂੰ ਨਾ ਉਹ ਕਹਿ ਕਹਿੰਦੇ ਸੀਗੇ ਵੀ ਜਿਹੜੀ ਮੇਰੇ ਸਾਡੇ ਕੋਲ ਬਾਈਕ ਆ, ਉਹ ਮੈਨੂੰ ਦੇ ਰਹੇ ਸੀਗੇ ਧੱਕੇ ਨਾਲ ਜੀ।
ਹਾਂਜੀ।
ਅਤੇ ਮੈਨੂੰ ਉਹ ਪਸ ਬਾਈਕ ਪਸੰਦ ਨਹੀਂ ਸੀ, ਮੈਂ ਲੈਣਾ ਨਹੀਂ ਸੀ ਚਾਹੁੰਦਾ। ਅਤੇ ਮੈਂ ਪੰਜਾਬ ਮੋਟਰਸਾਈਕਲਾਂ 'ਤੇ ਗਿਆ ਸੀਗਾ ਅਤੇ ਉਹਨਾਂ ਨੇ ਕਿਹਾ ਵੀ ਇੱਥੇ ਆ ਕੇ ਬਾਈਕ ਲੈ ਜਾ। ਚਲੋ ਮੈਂ ਉਹਨਾਂ ਨਾਲ ਗਿਆ ਅਤੇ ਮੈਨੂੰ ਧੱਕੇ ਨਾਲ ਕਚਹਿਰੀਆਂ 'ਚ ਲੈ ਗਏ। ਉੱਥੇ ਜਾ ਕੇ ਕਚਹਿਰੀਆਂ 'ਚ ਮੇਰੇ ਨਾਲ ਧੱਕਾਸ਼ਾਹੀ ਕੀਤੀ ਇਹਨਾਂ ਨੇ, ਸੱਤ ਅੱਠ ਜਣਿਆਂ ਨੇ। ਅਤੇ ਉਸ ਤੋਂ ਬਾਅਦ ਮੁੜ ਅਸੀਂ ਜੀ ਟੀ ਮਾਰਕੀਟ 'ਚ ਆ ਗਏ। ਜੀ ਟੀ ਮਾਰਕੀਟ ਦੇ ਵਿੱਚ ਆ ਕੇ ਮੇਰੇ ਨਾਲ ਫਿਰ ਉੱਥੇ ਧੱਕਾ ਮੁੱਕੀ ਕੀਤੀ, ਫਿਰ ਮੇਰੇ ਮਗਰ ਪੈ ਗਏ, ਫਿਰ ਮੈਨੂੰ ਉੱਥੇ ਛਾਲ ਮਾਰਨੀ ਪੈ ਗਈ ਜੀ।
ਨਹੀਂ, ਛਾਲ ਮਾਰਨ ਲਈ ਕਿਉਂ ਮਜਬੂਰ ਹੋਏ? ਕੀ ਉਹਨਾਂ ਕੋਲ ਕੋਈ ਹਥਿਆਰ ਸੀਗੇ?
ਹਾਂਜੀ, ਜਿਹੜੇ ਬਾਕੀ ਸਾਥੀ ਸੀ ਉਹਨਾਂ ਦੇ ਉਹਨਾਂ ਕੋਲ ਹੈਗੇ ਸੀਗੇ ਦਾਅ ਵਗੈਰਾ ਸੀਗੇ।
ਤੁਹਾਨੂੰ ਕੀ ਲੱਗਿਆ ਕਿ ਛਾਲ ਮਾਰਨੀ ਪੈ ਗਈ?
ਮੈਨੂੰ ਇੱਦਾਂ ਸੀਗਾ ਵੀ ਮੈਨੂੰ ਮਾਰ ਦੇਣਗੇ, ਮੈਂ ਮੈਂ ਕਿਹਾ ਛਾਲ ਮਾਰ ਕੇ ਸ਼ਾਇਦ ਬਚ ਜਾਊਂਗਾ।
ਕਿੰਨੀ ਕੁ ਉਚਾਈ ਤੋਂ ਛਾਲ ਮਾਰਨੀ ਪਈ?
ਤਕਰੀਬਨ ਇੱਕ ਮੰਜ਼ਿਲ ਸੀਗੀ।
ਤੇ ਹੁਣ ਕਿੰਨੀ ਕੁ ਸੱਟ ਲੱਗੀ ਹੈ? ਕੀ ਕੀ ਡਾਕਟਰਾਂ ਨੇ ਕਿਹਾ ਤੁਹਾਨੂੰ?
ਦੋਨੇ ਪੈਰ ਕਰੈਕ ਹੋ ਗਏ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤਾਂ ਬਣਦੀ ਕਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ, ਬਾਕੀ ਤੁਹਾਨੂੰ ਪਤਾ ਹੀ ਵੀ ਜੀ।
ਤੁਹਾਨੂੰ ਐਡਮਿਟ ਕਿਹਨੇ ਕਰਾਇਆ ਇੱਥੇ?
ਪ੍ਰਗਟ ਸਿੰਘ ਨੇ ਜੀ, ਵੀਰ ਜੀ ਨੇ।
ਇਹ ਕੌਣ ਨੇ ਜੀ?
ਇਹ ਪ- ਪੁਲਿਸ ਡਿਪਾਰਟਮੈਂਟ 'ਚ ਖਾਸ ਕਾਂਸਟੇਬਲ ਨੇ ਜੀ।
ਤੁਸੀਂ ਜੀਟੀ ਮਾਰਕੀਟ 'ਚ ਕੀ ਕੰਮ ਕਰਦੇ ਹੋ?
ਮੈਂ ਜੀ ਸੋਸ਼ਲ ਮੀਡੀਆ ਦਾ ਵੀ ਹੈ ਜੀ ਆਪਣੇ ਕੋਲ, ਮੈਂ ਆਈਲੈਟਸ ਦਾ ਵੀ ਕੰਮ ਕਰਦਾ ਜੀ।
ਸਰ, ਇੱਕ ਜੀਟੀਬੀ ਮਾਰਕੀਟ ਇੱਕ ਨੌਜਵਾਨ ਨੇ ਜਿਹੜੀ ਹੈਗੀ ਹੈ ਅ, ਛਾਲ ਮਾਰੀ ਹੈ। ਸਰ, ਕੀ ਪੂਰਾ ਮਾਮਲਾ ਕੀ ਹੋਇਆ?
ਸਾਨੂੰ ਟੈਲੀਫੋਨ ਆਇਆ ਸੀ ਆਪਣੇ ਜੀਟੀਬੀ ਮਾਰਕੀਟ ਤੋਂ ਵੀ ਉੱਥੇ ਬੰਦੇ ਨੇ ਛਾਲ ਮਾਰੀ ਹੈ, ਜ਼ਖਮੀ ਹਾਲਤ ਵਿੱਚ ਪਿਆ। ਮੈਂ ਫਿਰ ਪੁਲਿਸ ਪਾਰਟੀ ਨੂੰ ਲੈ ਕੇ ਮੌਕੇ 'ਤੇ ਗਿਆ ਸੀ, ਉਹਨੂੰ ਜ਼ਖਮੀ ਨੂੰ ਹਸਪਤਾਲ ਦਾਖਲ ਕਰਾਇਆ ਸੀ। ਉਹ ਦਲਜੀਤ ਸਿੰਘ ਨਾਂ ਦਾ ਮੁੰਡਾ ਹੈਗਾ, ਉਨੱਤੀ ਸਾਲ ਉਮਰ ਆ ਉਹਦੀ। ਉਹਨੇ ਦੱਸਿਆ ਵੀ ਮੋਟਰਸਾਈਕਲ ਦੇ ਕਰਕੇ ਉਹਦਾ ਝਗੜਾ ਹੋਇਆ ਸੀ ਵੀ ਵੇਚਣ ਖਰੀਦਣ ਸੰਬੰਧੀ ਮੁੰਡਿਆਂ ਦੇ ਨਾਲ। ਉਹ ਜਦੋਂ ਹੱਥੋਂ ਪਾਈ ਹੋ ਰਹੇ ਸੀ, ਉਹ ਉਹ ਭੱਜ ਲਿਆ। ਉਹਨੇ ਸ- ਕੋਠੇ ਤੋਂ ਉਹਨੇ ਛਾਲ ਮਾਰਤੀ ਬਚਾਓ ਵਾਸਤੇ, ਆਪਣੇ ਵਾਸਤੇ, ਕੁੱਟਮਾਰ ਤੋਂ ਡਰਦੇ ਨੇ। ਉਹਦੇ ਗਿੱਟੇ ਫ੍ਰੈਕਚਰ ਹੋਏ ਨੇ, ਉਹਨੂੰ ਇਲਾਜ ਲਈ ਸਿਵਲ ਹਸਪਤਾਲ ਦਿਖਾਇਆ, ਦਾਖਲ ਕਰਾਇਆ ਗਿਆ। ਜਦੋਂ ਵੀ ਜੋ ਵੀ ਬਿਆਨ ਦਊਗਾ, ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕੀਤੀ ਜਾਊਗੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ।
ਕੀ ਗੱਲਬਾਤ ਹੋਈ ਅੱਜ ਹਸਪੀਟਲ 'ਚ ਐਡਮਿਟ ਹੋਏ ਨੇ?
ਐਡਮਿਟ ਇਸ ਰਿਗਾਰਡਿੰਗ ਹੋਇਆ ਜੀ, ਮੇਰੇ ਮਗਰ ਪੰਜ ਸੱਤ ਮੁੰਡੇ ਸੀਗੇ ਜੀ, ਜਿਨ੍ਹਾਂ ਦਾ ਵਿੱਚ ਲਾਡੀ ਚੀਮਾ ਸੀਗਾ, ਇੱਕ ਮੁੰਡਾ ਧੰਮਾ ਸੀਗਾ, ਬਾਕੀ ਅਣਪਛਾਤੇ ਮੁੰਡੇ ਸੀਗੇ।
ਗੱਲਬਾਤ ਕੀ ਤੁਹਾਨੂੰ ਛਾਲ ਮਾਰਨੀ ਪੈ ਗਈ?
ਗੱਲਬਾਤ ਛਾਲ ਮਾਰਨੀ ਇਹ ਪੈ ਗਈ ਸੀਗੀ, ਮੈਨੂੰ ਨਾ ਉਹ ਕਹਿ ਕਹਿੰਦੇ ਸੀਗੇ ਵੀ ਜਿਹੜੀ ਮੇਰੇ ਸਾਡੇ ਕੋਲ ਬਾਈਕ ਆ, ਉਹ ਮੈਨੂੰ ਦੇ ਰਹੇ ਸੀਗੇ ਧੱਕੇ ਨਾਲ ਜੀ।
ਹਾਂਜੀ।
ਅਤੇ ਮੈਨੂੰ ਉਹ ਪਸ ਬਾਈਕ ਪਸੰਦ ਨਹੀਂ ਸੀ, ਮੈਂ ਲੈਣਾ ਨਹੀਂ ਸੀ ਚਾਹੁੰਦਾ। ਅਤੇ ਮੈਂ ਪੰਜਾਬ ਮੋਟਰਸਾਈਕਲਾਂ 'ਤੇ ਗਿਆ ਸੀਗਾ ਅਤੇ ਉਹਨਾਂ ਨੇ ਕਿਹਾ ਵੀ ਇੱਥੇ ਆ ਕੇ ਬਾਈਕ ਲੈ ਜਾ।
ਚਲੋ ਮੈਂ ਉਹਨਾਂ ਨਾਲ ਗਿਆ ਅਤੇ ਮੈਨੂੰ ਧੱਕੇ ਨਾਲ ਕਚਹਿਰੀਆਂ 'ਚ ਲੈ ਗਏ। ਉੱਥੇ ਜਾ ਕੇ ਕਚਹਿਰੀਆਂ 'ਚ ਮੇਰੇ ਨਾਲ ਧੱਕਾਸ਼ਾਹੀ ਕੀਤੀ ਇਹਨਾਂ ਨੇ, ਸੱਤ ਅੱਠ ਜਣਿਆਂ ਨੇ। ਅਤੇ ਉਸ ਤੋਂ ਬਾਅਦ ਮੁੜ ਅਸੀਂ ਜੀ ਟੀ ਮਾਰਕੀਟ 'ਚ ਆ ਗਏ। ਜੀ ਟੀ ਮਾਰਕੀਟ ਦੇ ਵਿੱਚ ਆ ਕੇ ਮੇਰੇ ਨਾਲ ਫਿਰ ਉੱਥੇ ਧੱਕਾ ਮੁੱਕੀ ਕੀਤੀ, ਫਿਰ ਮੇਰੇ ਮਗਰ ਪੈ ਗਏ, ਫਿਰ ਮੈਨੂੰ ਉੱਥੇ ਛਾਲ ਮਾਰਨੀ ਪੈ ਗਈ ਜੀ।
ਨਹੀਂ, ਛਾਲ ਮਾਰਨ ਲਈ ਕਿਉਂ ਮਜਬੂਰ ਹੋਏ? ਕੀ ਉਹਨਾਂ ਕੋਲ ਕੋਈ ਹਥਿਆਰ ਸੀਗੇ?
ਹਾਂਜੀ, ਜਿਹੜੇ ਬਾਕੀ ਸਾਥੀ ਸੀ ਉਹਨਾਂ ਦੇ ਉਹਨਾਂ ਕੋਲ ਹੈਗੇ ਸੀਗੇ ਦਾਅ ਵਗੈਰਾ ਸੀਗੇ।
ਤੁਹਾਨੂੰ ਕੀ ਲੱਗਿਆ ਕਿ ਛਾਲ ਮਾਰਨੀ ਪੈ ਗਈ?
ਮੈਨੂੰ ਇੱਦਾਂ ਸੀਗਾ ਵੀ ਮੈਨੂੰ ਮਾਰ ਦੇਣਗੇ, ਮੈਂ ਮੈਂ ਕਿਹਾ ਛਾਲ ਮਾਰ ਕੇ ਸ਼ਾਇਦ ਬਚ ਜਾਊਂਗਾ।
ਕਿੰਨੀ ਕੁ ਉਚਾਈ ਤੋਂ ਛਾਲ ਮਾਰਨੀ ਪਈ?
ਤਕਰੀਬਨ ਇੱਕ ਮੰਜ਼ਿਲ ਸੀਗੀ।
ਅਤੇ ਹੁਣ ਕਿੰਨੀ ਕੁ ਸੱਟ ਲੱਗੀ ਹੈ? ਕੀ ਕੀ ਡਾਕਟਰਾਂ ਨੇ ਕਿਹਾ ਤੁਹਾਨੂੰ?
ਦੋਨੇ ਪੈਰ ਕਰੈਕ ਹੋ ਗਏ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤਾਂ ਬਣਦੀ ਕਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ, ਬਾਕੀ ਤੁਹਾਨੂੰ ਪਤਾ ਹੀ ਵੀ ਜੀ।
ਤੁਹਾਨੂੰ ਐਡਮਿਟ ਕਿਹਨੇ ਕਰਾਇਆ ਇੱਥੇ?
ਪ੍ਰਗਟ ਸਿੰਘ ਨੇ ਜੀ, ਵੀਰ ਜੀ ਨੇ।
ਇਹ ਕੌਣ ਨੇ ਜੀ?
ਇਹ ਪ- ਪੁਲਿਸ ਡਿਪਾਰਟਮੈਂਟ 'ਚ ਖਾਸ ਕਾਂਸਟੇਬਲ ਨੇ ਜੀ।
ਤੁਸੀਂ ਜੀ ਟੀ ਮਾਰਕੀਟ 'ਚ ਕੀ ਕੰਮ ਕਰਦੇ ਹੋ?
ਮੈਂ ਜੀ ਸੋਸ਼ਲ ਮੀਡੀਆ ਦਾ ਵੀ ਹੈ ਜੀ ਆਪਣੇ ਕੋਲ, ਮੈਂ ਆਈਲੈਟਸ ਦਾ ਵੀ ਕੰਮ ਕਰਦਾ ਜੀ।